ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੀ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ। ਕਹਿਰਵੇ ਤਾਲ ਦੀਆਂ 8 ਮਾਤਰਾ ਹੁੰਦੀਆਂ ਹਨ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ ਗਾ ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਧਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਆਪਣੇ ਹੀ ਸੁਖ ਸਿਉ ਸਭ ਲਾਗੇ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਮੇਰੋ ਮੇਰੋ ਸਭੈ ਕਹਿਤ ਹੈ, ਮੇਰੋ ਮੇਰੋ ਸਭੈ ਕਹਿਤ ਹੈ, ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ, ਹਿਤ ਸਿਉ ਬਾਧਿਓ ਚੀਤ। ਝੂਠੀ ਦੇਖੀ ਪ੍ਰੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਝੂਠੀ ਦੇਖੀ ਪ੍ਰੀਤ। ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ, ਸਿੱਖ ਦੈ ਹਾਰਿਓ ਨੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ। ਨਾਨਕ ਭੌਜਲ ਪਾਰ ਪਰੈ, ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ, ਜੋ ਗਾਵੈ ਪ੍ਰਭ ਕੇ ਗੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਦੇਖੀ ਪ੍ਰੀਤ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੋਂ ਸਾਰਾ ਸ਼ਬਦ ਸਿੱਖਾਂਗੇ। ਝੂਠੀ ਦੇਖੀ ਪ੍ਰੀਤ। ਸਰਗਮ ਗਾ ਮਾ ਪ ਗਾ ਮਾ ਗਾ ਰੇ ਸਾ ਰੇ ਰੇ ਰੇ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਸਾ ਸਾ ਰੇ ਸਾ ਨੀ ਜਗਤ ਮੈਂ, ਸਾ ਸਾ ਰੇ ਸਾ ਨੀ। ਝੂਠੀ ਦੇਖੀ ਪ੍ਰੀਤ, ਨੀ ਨੀ ਸਾ ਧਾ ਧਾ ਰੇ ਰੇ ਸਾ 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 ਸਾ। ਜਗਤ ਮੈਂ, ਸਾ ਸਾ ਰੇ ਸਾ ਨੀ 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 ਸਾ ਧਾ ਧਾ ਰੇ ਰੇ ਸਾ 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 ਸਾ। ਝੂਠੀ ਦੇਖੀ ਪ੍ਰੀਤ ਆਪਣੇ ਹੀ, ਗਾ ਮਾ ਮਾ ਧਾ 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 ਧਾ। ਆਪਣੇ ਹੀ ਗਾ ਮਾ ਮਾ ਧਾ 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 ਧਾ। ਸੁਖ ਸਿਉ ਸਭ ਲਾਗੇ, ਧਾ ਧਾ ਨੀ ਧਾ ਪਾ ਮਾ ਮਾ ਪਾ ਪਾ ਮਾ ਗਾ। ਫਿਰ ਤੋਂ ਆਪਣੇ ਹੀ ਗਾ ਮਾ ਮਾ ਧਾ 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 ਧਾ। ਸੁਖ ਸਿਉ ਸਭ ਲਾਗੇ, ਧਾ ਧਾ ਨੀ ਧਾ ਪਾ ਮਾ ਮਾ ਪਾ ਮਾ ਮਾ ਪਾ ਪਾ ਮਾ ਗਾ। ਕਿਆ ਆਪਣੇ ਹੀ ਸੁਖ ਸਿਉ ਸਭ ਲਾਗੇ, ਆਪਣੇ ਹੀ ਸੁਖ ਸਿਉ ਸਭ ਲਾਗੇ।
ਸਭ ਲਾਗੇ, ਮਾ ਪ ਮਾ ਪ ਧਾ ਲਾਗੇ, ਕਿਆ ਦਾਰਾ ਧਾ ਧਾ ਪ ਪ ਮਾ, ਕਿਆ ਦਾਰਾ ਧਾ ਧਾ ਪ ਪ ਮਾ, ਮਾ ਪ ਗਾ ਮਾ ਗਾ ਰੇ ਸਾ, ਕਿਆ ਦਾਰਾ ਕਿਆ ਮੀਤ, ਧਾ ਧਾ ਪ ਪ ਮਾ, ਮਾ ਪ ਗਾ ਮਾ ਗਾ ਰੇ ਸਾ ਸਾ ਸਾ। ਫਿਰ ਅਸਥਾਈ ਪਹਿਲੀ ਲਾਈਨ ਆ ਜਾਏਗੀ। ਇਹ ਅਸਥਾਈ ਦੀ ਨੋਟੇਸ਼ਨ ਅਤੇ ਸ਼ਬਦ ਨਾਲ ਜਿਵੇਂ ਮੈਂ ਆਪ ਜੀ ਨੂੰ ਸਮਝਾਇਆ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਮੇਰੋ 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 ਮੇ ਮੇਰੋ ਮੇਰੋ, ਦਾ ਨੀ ਰੇ ਸਾ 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 ਨੀ ਸਾ ਨੀ ਦਾ ਪਾ ਮਾ। ਫਿਰ ਤੋਂ ਮੇਰੋ ਦਾ ਨੀ ਧਾ ਨੀ ਰੇ ਸਾ ਮੇਰੋ, ਦਾ ਨੀ ਰੇ ਸਾ ਮੇਰੋ, ਸਾ ਸਾ ਨੀ ਸਾ ਨੀ ਦਾ ਪਾ ਮਾ, ਮੇਰੋ। ਸਭੈ ਕਹਿਤ ਹੈ ਦਾ ਨੀ ਰੇ ਸਾ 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 ਸਾ, ਸਭੈ ਕਹਿਤ ਹੈ ਦਾ ਨੀ ਰੇ ਸਾ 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 ਸਾ। ਇਹ ਪਹਿਲੀ ਲਾਈਨ। ਹੁਣ ਆਪਾਂ ਦੂਸਰੀ ਲਾਈਨ ਸਿੱਖਾਂਗੇ। ਹਿਤ ਸਿਉ ਬਾਧਿਓ ਚੀਤ, ਸਾ ਸਾ ਨੀ ਦਾ ਪਾ ਨੀ ਦਾ ਪਾ ਮਾ, ਹਿਤ ਸਿਉ ਬਾਧਿਓ ਚੀਤ, ਸਾ ਸਾ ਨੀ ਦਾ ਪਾ ਨੀ ਦਾ ਪਾ ਮਾ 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 ਮਾ। ਫਿਰ ਤੋਂ ਹਿਤ ਸਿਉ ਬਾਧਿਓ, ਸਾ ਸਾ ਨੀ ਦਾ ਪਾ ਨੀ ਦਾ ਪਾ ਮਾ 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 ਮਾ, ਹਿਤ ਸਿਉ ਬਾਧਿਓ ਚੀਤ। ਸਮਾਪਤੀ ਦੀ ਲਾਈਨ ਉਹੀ ਆ ਜਾਣੀ ਹੈ। ਚੀ ਮਾ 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 ਪ ਗਾ ਮਾ ਗਾ ਰੇ ਸਾ, ਚੀਤ।
ਮਾ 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 ਪ ਗਾ ਮਾ ਗਾ ਰੇ ਸਾ। ਇਹ ਅੰਤਰਾ ਅਤੇ ਉਸ ਦੀ ਨੋਟੇਸ਼ਨ ਹੈ। ਹੁਣ ਆਪਾਂ ਬਾਕੀ ਅੰਤਰੇ ਸਿੱਖਾਂਗੇ। ਦੂਸਰਾ ਅੰਤਰਾ।
ਅੰਤ ਕਾਲ ਸੰਗੀ ਨਹਿ ਕੋ, ਇਹ ਬਿਪਰਤ ਹੈ, ਇਹ ਅਚਰਜ ਹੈ ਰੀਤ।
ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਾਂਗੇ।
ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਸਿੱਖ ਦੈ ਹਾਰਿਓ ਨੀਤ।
ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਾਂਗੇ।
ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਸਮਾਪਤੀ।
ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ।
ਇਹ ਅੱਜ ਦਾ ਸ਼ਬਦ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਮਤ ਬਖਸ਼ਣੀ ਜੀ। ਜਿਵੇਂ ਮੈਂ ਆਪ ਜੀ ਨੂੰ ਸਾਰਾ ਸ਼ਬਦ ਹੌਲੀ ਹੌਲੀ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਉਸੇ ਤਰੀਕੇ ਨਾਲ ਸਿੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।